ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ ਦਸ ਦਸ ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਇਸ ਨਲਾਇਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ, ਕਿਸੇ ਦਾ ਘਰ ਵਾਲਾ, ਕਿਸੇ ਦਾ ਪੁੱਤ ਕੀ ਉਹ ਮੁੜ ਆਊ? ਕੀ ਉਹਦਾ ਮੁੱਲ ਦਸ ਲੱਖ ਹੀ ਹੈ? ਔਰ ਤੁਸੀਂ ਕੱਲ੍ਹ ਨੌਕਰੀਆਂ ਐਲਾਨਤੀਆਂ, ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ? ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ ਪੰਜ ਸਾਲ ਦਾ, ਕਿਸੇ ਦਾ ਦਸ ਸਾਲ ਦਾ, ਕਿਹਨੂੰ ਨੌਕਰੀ ਦੇ ਰਹੇ ਹੋ? ਜਨਤਕ ਕਰੋ ਲਿਸਟ, ਪਤਾ ਲੱਗੇ ਕਿ ਤੁਸੀਂ ਅਠਾਰਾਂ ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ, ਲੋਕਾਂ ਨੂੰ ਸਮਝ ਆਵੇ। ਕੇਵਲ ਤੇ ਕੇਵਲ ਕੱਲ੍ਹ ਆ ਕੇ ਕੀ ਰੌਲਾ ਨਾ ਪਵੇ, ਲੋਕਾਂ ਨੂੰ ਮੂਰਖ ਬਣਾ ਕੇ।
ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦੇ ਕੇਸ ਚੱਲਦੇ ਆ ਸੁਪਰੀਮ ਕੋਰਟਾਂ 'ਚ। ਸੋ ਇਹ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ।
ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ ਦਸ ਦਸ ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਇਸ ਨਲਾਇਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ, ਕਿਸੇ ਦਾ ਘਰ ਵਾਲਾ, ਕਿਸੇ ਦਾ ਪੁੱਤ ਕੀ ਉਹ ਮੁੜ ਆਊ? ਕੀ ਉਹਦਾ ਮੁੱਲ ਦਸ ਲੱਖ ਹੀ ਹੈ? ਔਰ ਤੁਸੀਂ ਕੱਲ੍ਹ ਨੌਕਰੀਆਂ ਐਲਾਨਤੀਆਂ, ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ? ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ ਪੰਜ ਸਾਲ ਦਾ, ਕਿਸੇ ਦਾ ਦਸ ਸਾਲ ਦਾ, ਕਿਹਨੂੰ ਨੌਕਰੀ ਦੇ ਰਹੇ ਹੋ? ਜਨਤਕ ਕਰੋ ਲਿਸਟ, ਪਤਾ ਲੱਗੇ ਕਿ ਤੁਸੀਂ ਅਠਾਰਾਂ ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ, ਲੋਕਾਂ ਨੂੰ ਸਮਝ ਆਵੇ। ਕੇਵਲ ਤੇ ਕੇਵਲ ਕੱਲ੍ਹ ਆ ਕੇ ਕੀ ਰੌਲਾ ਨਾ ਪਵੇ, ਲੋਕਾਂ ਨੂੰ ਮੂਰਖ ਬਣਾ ਕੇ।
ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦੇ ਕੇਸ ਚੱਲਦੇ ਆ ਸੁਪਰੀਮ ਕੋਰਟਾਂ 'ਚ। ਸੋ ਇਹ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ।
ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ ਦਸ ਦਸ ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਇਸ ਨਲਾਇਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ, ਕਿਸੇ ਦਾ ਘਰ ਵਾਲਾ, ਕਿਸੇ ਦਾ ਪੁੱਤ ਕੀ ਉਹ ਮੁੜ ਆਊ? ਕੀ ਉਹਦਾ ਮੁੱਲ ਦਸ ਲੱਖ ਹੀ ਹੈ? ਔਰ ਤੁਸੀਂ ਕੱਲ੍ਹ ਨੌਕਰੀਆਂ ਐਲਾਨਤੀਆਂ, ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ? ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ ਪੰਜ ਸਾਲ ਦਾ, ਕਿਸੇ ਦਾ ਦਸ ਸਾਲ ਦਾ, ਕਿਹਨੂੰ ਨੌਕਰੀ ਦੇ ਰਹੇ ਹੋ? ਜਨਤਕ ਕਰੋ ਲਿਸਟ, ਪਤਾ ਲੱਗੇ ਕਿ ਤੁਸੀਂ ਅਠਾਰਾਂ ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ, ਲੋਕਾਂ ਨੂੰ ਸਮਝ ਆਵੇ। ਕੇਵਲ ਤੇ ਕੇਵਲ ਕੱਲ੍ਹ ਆ ਕੇ ਕੀ ਰੌਲਾ ਨਾ ਪਵੇ, ਲੋਕਾਂ ਨੂੰ ਮੂਰਖ ਬਣਾ ਕੇ।
ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦੇ ਕੇਸ ਚੱਲਦੇ ਆ ਸੁਪਰੀਮ ਕੋਰਟਾਂ 'ਚ। ਸੋ ਇਹ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ।